ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਲੰਮੀ ਗੱਲ ਕਰਾਂਗੇ, ਯਾਨੀ ਕਿ 20 ਜੂਨ ਤੱਕ ਪੰਜਾਬ ਦਾ ਮੌਸਮ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ ਜੀ। ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ ਜੀ, ਆਉਂਦੇ ਦਿਨਾਂ ਦੇ ਵਿੱਚ ਗਰਮੀ ਵੀ ਕਹਿਰ ਢਾਹੇਗੀ, ਨਾਲ ਦੀ ਨਾਲ ਮੀਂਹ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ। ਸਹੀ ਸੁਣਿਆ ਤੁਸੀਂ, ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੋਰ ਹੀ ਦਿੰਦੇ ਹਾਂ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਲਗਭਗ ਆਥਣ ਦੇ 5:30 ਵੱਜ ਚੱਲੇ ਆ, 8 ਜੂਨ ਦਾ ਦਿਨ ਜਿਹੜਾ ਆਪਣਾ ਆਖਰੀ ਪੜਾਅ 'ਤੇ ਆ। ਪੰਜਾਬ, ਹਰਿਆਣਾ, ਰਾਜਸਥਾਨ ਤਿੰਨਾਂ ਸੂਬਿਆਂ ਦੇ ਵਿੱਚ ਇਸ ਵੇਲੇ ਗਰਮੀ ਨੇ ਕਹਿਰ ਢਾਇਆ ਹੋਇਆ। ਬਹੁਤੇ ਭਾਗਾਂ ਦੇ ਵਿੱਚ ਗਰਮੀ ਜਿਹੜੀ ਆ ਪੂਰੇ ਵੱਟ ਕੱਢ ਰਹੀ ਹੈ। ਪੰਜਾਬ ਦੇ ਵਿੱਚ ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖੋਂ ਦੇਖਦੇ ਹਾਂ ਤੇ ਬੀਤੇ 48 ਘੰਟਿਆਂ ਦੇ ਵਿੱਚ ਜਿਹੜੇ ਟੈਂਪਰੇਚਰ ਸੀ ਉਹ 42 43 ਤੱਕ ਪਹੁੰਚ ਚੁੱਕੇ ਸੀ। ਅੱਜ ਹਾਲੇ ਅਫੀਸ਼ੀਅਲ ਡਾਟਾ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤਾ, ਪਰ ਉਮੀਦ ਹੈਗੀ ਆ ਕਿ 44 ਦੇ ਲਾਗੇ, 43 44 ਦੇ ਲਾਗੇ ਅੱਜ ਵੀ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਪਹੁੰਚ ਕਰ ਗਏ ਹੋਣਗੇ ਤੇ ਰਾਜਸਥਾਨ ਦੇ ਵਿੱਚ ਤਾਂ 44 45 ਡਿਗਰੀ ਆਮ ਹੀ ਟੈਂਪਰੇਚਰ ਜਿਹੜੇ ਆ ਪਹੁੰਚ ਕਰ ਚੁੱਕੇ ਹੋਣਗੇ। ਹਰਿਆਣੇ ਦਾ ਵੀ ਇਹੋ ਹਾਲ ਹੋਏਗਾ। ਸੋ ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ। ਦੂਜੇ ਪਾਸੇ ਆਉਂਦੇ 48 ਜਾਂ ਫਿਰ ਕਹਿ ਲਈਏ ਅਗਲੇ ਜਿਹੜੇ 72 ਘੰਟੇ ਨੇ, ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ ਪੰਜਾਬ ਦੇ ਵਿੱਚ। ਉਹ ਵੀ ਮੁੱਖ ਤੌਰ 'ਤੇ ਮਾਝੇ ਦੇ ਖੇਤਰ ਹੋ ਸਕਦੇ ਨੇ, ਕੁਛ ਕੁ ਹੋ ਸਕਦਾ ਟਾਵੇਂ ਟਾਵੇਂ ਦੁਆਬੇ ਦੇ ਖੇਤਰ ਹੋਣ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ ਦੇ ਕੁਛ ਖੇਤਰ। ਇਹਨਾਂ ਚਾਰ ਕੁ ਜ਼ਿਲ੍ਹਿਆਂ ਤੱਕ ਕਾਰਵਾਈਆਂ ਸੀਮਿਤ ਰਹਿ ਸਕਦੀਆਂ ਨੇ। ਹਾਲਾਂਕਿ 50-50 ਉਮੀਦ ਹੈ ਜੀ, ਕਿਉਂਕਿ ਇੱਕ ਹਲਕਾ ਪੱਛਮੀ ਸਿਸਟਮ ਆ ਰਿਹਾ ਜਿਹੜਾ ਕਿ ਮੁੱਖ ਤੌਰ 'ਤੇ ਲਹਿੰਦੇ ਵੱਲ ਦੇ ਜਿਹੜੇ ਉੱਤਰ ਪੱਛਮੀ ਭਾਗ ਨੇ ਉਹਨਾਂ ਖੇਤਰਾਂ ਦੇ ਵਿੱਚ ਅਤੇ ਜੰਮੂ ਦੇ ਭਾਗਾਂ ਦੇ ਵਿੱਚ ਐਕਟਿਵ ਹੋਏਗਾ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਝੱਖੜ ਦੀ ਉਮੀਦ ਹੈ। ਪੰਜਾਬ ਦੇ ਵਿੱਚ ਮਾਝੇ ਦੇ ਖੇਤਰ ਔਰ ਦੁਆਬੇ ਦੇ ਕੁਝ ਹਲਕੇ ਖੇਤਰਾਂ ਦੇ ਵਿੱਚ ਜਿਹੜਾ ਜਾਂ ਕਿਤੇ ਕਿਤੇ ਹਲਕਾ ਕਣੀ ਕਾਮਣਾ, ਕਿਤੇ ਕਿਤੇ ਤੇਜ਼ ਧੂੜ ਭਰੀ ਹਨੇਰੀ ਦੇ ਨਾਲ ਕਿਤੇ ਛਰਾਟੇ ਲੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਗਰਮ ਲੋ ਜਿਹੜੀ ਆ ਚੱਲਦੀ ਰਹੇਗੀ ਅਤੇ ਬਹੁਤੇ ਭਾਗ ਜਿਹੜੇ ਆ ਤਪਦੇ ਰਹਿਣਗੇ ਆਉਂਦੇ ਦਿਨਾਂ ਦੇ ਵਿੱਚ। ਸੋ ਜਿਹੜੇ ਪੱਛਮੀ ਸਿਸਟਮ ਦੀ ਅਸੀਂ ਗੱਲ ਕਰ ਰਹੇ ਹਾਂ, ਸਕਰੀਨ 'ਤੇ ਦੇਖ ਸਕਦੇ ਹਾਂ ਇਸ ਵੇਲੇ ਜਿਹੜੀ ਇਹਦੀ ਮੌਜੂਦਗੀ ਹੈ ਉਹ ਪਾਕਿਸਤਾਨ ਦੇ ਅਫਗਾਨਿਸਤਾਨ ਬਾਰਡਰ 'ਤੇ ਜਿਹੜੀ ਇਹਦੀ ਮੌਜੂਦਗੀ ਆ ਹੋ ਚੁੱਕੀ ਹੈ। ਆਉਂਦੇ 48 72 ਘੰਟੇ ਇਹ ਸਰਗਰਮ ਹੋਵੇਗਾ ਅਗਲੇ ਜਿਹੜੇ ਖੇਤਰ ਨੇ ਆਉਣ ਵਾਲੇ ਚੜ੍ਹਦੇ ਵੱਲ ਦੇ ਖੇਤਰਾਂ ਦੇ ਵਿੱਚ। ਸੋ ਉਸ ਤੋਂ ਬਾਅਦ ਜੀ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਦੇ ਆ ਰਹੇ ਹਾਂ ਕਿ 14 15 ਤੋਂ ਜਿਹੜੀ ਆ ਵਾਪਸੀ ਹੋ ਸਕਦੀ ਆ ਮੀਂਹਾਂ ਦੀ ਵੱਡੇ ਪੱਧਰ 'ਤੇ। 13 14 15 ਤੋਂ ਇੱਕ ਹੋਰ ਸਿਸਟਮ ਆ ਰਿਹਾ ਵੱਡੇ ਲੈਵਲ ਦਾ, ਜਿਹਦੇ ਵਿੱਚ ਵੱਡੇ ਹਨੇਰ ਝੱਖੜ, ਵੱਡੇ ਮੀਂਹ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਖੇਤਰ, ਮੱਧ ਪ੍ਰਦੇਸ਼ ਦੇ ਉੱਤਰੀ ਭਾਗ ਅਤੇ ਜੰਮੂ, ਹਿਮਾਚਲ ਅਤੇ ਉੱਤਰਾਖੰਡ, ਯਾਨੀ ਕਿ ਪਹਾੜੀ ਖੇਤਰਾਂ ਤੱਕ ਵੀ ਇਹ ਸੀਮਿਤ ਰਹੇਗਾ। ਅਤੇ ਇਹਨਾਂ ਭਾਗਾਂ ਦੇ ਵਿੱਚ ਤਗੜੇ ਹਨੇਰ ਝੱਖੜ, ਤਗੜੇ ਮੀਂਹ, ਤਗੜੇ ਜਿਹੜੇ ਆ ਤੂਫਾਨੀ ਹਵਾਵਾਂ ਜਿਹੜੀਆਂ ਨੇ, ਠੰਡੀਆਂ ਹਵਾਵਾਂ ਚੱਲਣਗੀਆਂ। 14 15 ਤਰੀਕ ਤੋਂ ਬਾਅਦ ਇਹ ਘਟਨਾਕ੍ਰਮ ਸਾਰਾ ਵਾਪਰੇਗਾ ਜੀ। ਇਸ ਤੋਂ ਇਲਾਵਾ ਹੀਟ ਵੇਵ, ਅਗਲੇ ਜਿਹੜੇ ਦਿਨ ਨੇ, ਅਗਲੇ 3-4 ਦਿਨਾਂ ਦੇ ਵਿੱਚ ਹੀਟ ਵੇਵ ਚੱਲਣੀ ਆ, ਧੂੜ ਭਰੀ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ, ਉਹਦੀ ਵੀ ਅਪਡੇਟ ਤੁਹਾਨੂੰ ਦੇ ਦਿੰਦੇ ਹਾਂ ਜੋ ਜਾਰੀ ਕੀਤੀ ਆ ਮੌਸਮ ਵਿਭਾਗ ਨੇ। ਸਿੱਧਾ ਤੁਹਾਨੂੰ ਉਸੇ 'ਤੇ ਲੈ ਕੇ ਚੱਲਦੇ ਹਾਂ।
ਜੋ ਅੰਕੜੇ ਜਾਰੀ ਕੀਤੇ ਨੇ ਜੀ, ਤੁਹਾਡੇ ਸਾਹਮਣੇ ਨੇ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈ। Thunderstorm, lightning, squall etc plus dust raising winds, ਯਾਨੀ ਕਿ ਧੂੜ ਭਰੀ ਹਵਾਵਾਂ ਤੇਜ਼ ਰਫ਼ਤਾਰ ਨਾਲ ਚੱਲ ਸਕਦੀਆਂ ਨੇ ਤੇ ਗਰਜ ਲਿਸ਼ਕ ਨਾਲ ਕਿਤੇ ਕਿਤੇ ਹਲਕੇ ਛਰਾਟੇ, ਉਹ ਵੀ ਦੋ ਚਾਰ ਗਿਣੇ ਚੁਣੇ ਥਾਵਾਂ ਦੇ ਵਿੱਚ। ਇਸ ਤੋਂ ਇਲਾਵਾ ਜੀ ਅਗਲੇ 72 ਘੰਟਿਆਂ ਦੇ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ। ਹੀਟ ਵੇਵ ਮੁੱਖ ਤੌਰ ਤੇ ਇਹਦੇ ਵਿੱਚ ਦੇਖਣ ਵਾਲਾ, ਹੀਟ ਵੇਵ ਚੱਲੇਗੀ, ਗਰਮ ਲੋ ਚੱਲੇਗੀ, ਗਰਮੀ ਤੋਂ ਕੋਈ ਰਾਹਤ ਨਹੀਂ ਹੈ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ, ਕੁਝ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਅਗਲੇ 48 72 ਘੰਟਿਆਂ ਦੇ ਵਿੱਚ। ਉਸ ਤੋਂ ਬਾਅਦ ਜੀ ਹੀਟ ਵੇਵ ਚੱਲਦੀ ਰਹਿਣੀ ਹੈ ਤੇ ਲਗਭਗ 11 12 ਤਰੀਕ ਤੱਕ ਗਰਮੀ ਨੇ ਵੱਟ ਕੱਢਣੇ ਆ। 13 14 ਨੂੰ ਥੋੜ੍ਹੀ ਰਾਹਤ ਮਿਲੇਗੀ ਜਦੋਂ ਸਿਸਟਮ ਲੰਘੇਗਾ ਤੇ ਥੋੜ੍ਹੀਆਂ ਹਵਾਵਾਂ ਜਿਹੜੀਆਂ ਨੇ ਵਾਪਸੀ ਜੇਕਰ ਕਰਨਗੀਆਂ, ਪੁਰੇ ਦੀਆਂ ਔਰ ਉੱਤਰੀ ਭਾਗਾਂ ਦੀਆਂ ਹਵਾਵਾਂ, ਤੇ ਉਹਦੇ ਵਿੱਚ ਥੋੜ੍ਹੀ ਠੰਡਕ ਹੋਏਗੀ, ਜਿਹਦੇ ਨਾਲ ਹੀਟ ਵੇਵ ਘਟੇਗੀ। ਤੇ 14 ਤਰੀਕ ਤੋਂ ਫਿਰ 15 ਤਰੀਕ ਤੋਂ ਜਿਹੜੇ ਨੇ ਥੰਡਰਸਟਾਰਮ, ਲਾਈਟਨਿੰਗ ਪਲੱਸ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਵਾਪਸੀ ਕਰ ਜਾਣਗੇ ਤੇ ਜਿਹੜਾ ਸਿਸਟਮ ਆਏਗਾ ਉਹ ਐਕਟਿਵ ਲੈਵਲ ਦਾ ਜਾਪ ਰਿਹਾ ਫਿਲਹਾਲ, ਤੇ ਅੱਗੇ ਆਉਣ ਵਾਲੇ ਘੜੀ ਦੇ ਵਿੱਚ ਕੀ ਕੁਛ ਵਾਪਰਦਾ ਹੈ, ਉਹ ਸਿਸਟਮ ਸਲੋ ਹੋ ਜਾਂਦਾ ਜਾਂ ਫਿਰ ਐਕਟਿਵ ਰਹਿੰਦਾ, ਇਹ ਮੌਕੇ 'ਤੇ ਜਾ ਕੇ ਪਤਾ ਲੱਗੇਗਾ। 15, 16, 17, 18, 19, 20 ਇਹ ਜਿਹੜੇ ਦਿਨ ਹੋਣਗੇ ਮੀਂਹ ਵਾਲੇ ਹੋ ਸਕਦੇ ਨੇ ਤੇ ਰਾਹਤ ਹੈ ਜਿਹੜੀ ਗਰਮੀ ਤੋਂ ਪੰਜਾਬ ਵਾਸੀਆਂ ਨੂੰ ਮਿਲ ਸਕਦੀ ਹੈ। ਸੋ ਇਹ ਜੀ ਅਪਡੇਟ ਆਉਂਦੇ ਦਿਨਾਂ ਦੀ। ਧੰਨਵਾਦ, ਸ਼ੁਕਰੀਆ।